ਫਨੀ ਮੈਮਰੀਜ਼ ਇੱਕ ਬਣ ਜਾਂਦੀਆਂ ਨਾ ਲਾਈਵ ਸ਼ੋਜ਼ ਤੇ, ਹਨਾ? ਕਈ ਵਾਰੀ ਡਿਮਾਂਡ ਇਦਾਂ ਦੀ ਆ ਜਾਂਦੀ ਹੈ ਜਾਂ ਉਸ ਟਾਈਮ ਲਾਈਵ ਪਰਫਾਰਮ ਕਰਦੇ ਕਰਦੇ ਕਈ ਚੀਜ਼ਾਂ ਨੂੰ ਮੈਨੇਜ ਕਰਨਾ ਪੈਂਦਾ ਹੈ। ਕੋਈ ਇਹੋ ਜਿਹੀ ਮੈਮਰੀ ਯਾਦ ਆ ਤੁਹਾਨੂੰ?
ਬਹੁਤ। ਇੱਕ ਵਾਰੀ ਨਾ ਯੂਨੀਵਰਸਿਟੀ 'ਚ ਕੀ ਹੋਇਆ, ਇਹ ਤਾਂ ਬਹੁਤ ਸ਼ਰਮਨਾਕ ਗੱਲ ਹੈ। ਜਿੱਦਾਂ ਨਾ ਬੰਦੇ 'ਚ ਥੋੜਾ ਜਿਹਾ ਓਵਰ ਕੌਨਫੀਡੈਂਸ ਆ ਜਾਂਦਾ। ਯੂਨੀਵਰਸਿਟੀ ਦੇ ਵਿੱਚ ਆਪਾਂ ਹਰ ਵਾਰੀ ਪ੍ਰਾਈਜ਼ ਲੈ ਕੇ ਆਉਣਾ, ਮਾਹੀ ਡੰਡੀਆਂ ਕਢਾ ਕੇ ਲੈ ਗਿਆ, ਜਿਹੜਾ ਅੱਜ ਕੱਲ ਆਪਣਾ ਵਾਇਰਲ ਆ, ਤੇ ਜੁਗਨੀ ਹੇਕ ਲਾਉਣੀ ਤੇ ਪ੍ਰਾਈਜ਼ ਆ ਜਾਣਾ। ਦੁਆਬਾ ਕਾਲਜ ਦੇ ਵਿੱਚ ਨਾ Sabar Koti ਸਾਹਿਬ ਬੈਠੇ ਮੂਹਰੇ, ਬੜੀ ਅਜੀਬ ਜੀ ਗੱਲ ਹੋਈ। ਤੇ ਹੁਣ ਸੁਰ ਰੱਖਿਆ, ਮੰਨ ਕੇ ਚਲੋ ਪਹਿਲਾ ਕਾਲਾ ਹੈ ਨਾ, ਵੀ ਸੀ ਸ਼ਾਰਪ। ਮੈਂ ਗਾਉਣਾ, ਹਾਂ, ਮਾਹੀ ਡੰਡੀਆਂ ਕਢਾ ਕੇ ਦੇ ਗਿਆ ਵੇ, ਹਨਾ ਇੱਥੇ। ਤੇ ਹੁਣ ਸਾਬਰ ਸਾਹਿਬ ਮੂਹਰੇ ਬੈਠੇ ਤੇ ਸਡਨਲੀ ਕੀ ਹੋਇਆ, ਮੇਰੇ ਨਾਲ ਢੋਲਕ ਪਲੇ ਕਰਦੇ ਸੀ ਸੁਭਾਸ਼ ਬਾਸ਼ੀ ਭਾਜੀ, ਤੇ ਉਸ ਦਿਨ ਆ ਗਏ ਸੁਭਾਸ਼ ਕਾਲੀ ਭਾਜੀ। ਤੇ ਹੈ ਦੋਨੇ ਉਸਤਾਦ ਬੰਦੇ ਆ, ਪਰ ਕੀ ਸੀਗਾ ਵੀ ਮੈਨੂੰ ਨਾ ਆਦਤ ਸੀ ਜਦੋਂ ਆ ਤਿਰਕਟ ਜੀ ਟਕ ਦਿੰਗ, ਉਹ ਕਾਲੀ ਭਾਜੀ ਦੀ ਤਿਰਕਟ ਹੋਰ ਸੀ, ਸੁਭਾਸ਼ ਭਾਜੀ ਦੀ ਹੋਰ। ਉਹ ਜਦੋਂ ਹਨਾ ਤਿਰਕਟ ਵੱਜੀ, ਮੈਂ ਹੁਣ ਆਹ ਸੁਰ ਰੱਖਿਆ, ਹਾਂ ਮਾਹੀ, ਹਾਰਮੋਨੀਅਮ ਤੇ ਵੀ ਹੂੰ ਆ ਚੱਲ ਰਿਹਾ, ਤੇ ਜਦੋਂ ਤਿਰਕਟ ਵੱਜੀ ਨਾ ਮੇਰਾ ਦਿਮਾਗ ਹਿੱਲ ਗਿਆ। ਮੈਂ ਕਿਹਾ ਹਾਂ ਮਾਹੀ ਡੰਡੀਆਂ, ਮੇਰਾ ਸੁਰ ਹਿੱਲ ਗਿਆ। ਅੱਛਾ, ਮੈਂ ਇੰਨਾ ਨਹੀਂ ਵੀ ਮੇਰਾ ਸੁਰ ਹਿੱਲ ਗਿਆ ਤੇ ਮੈਨੂੰ ਸੁਣ ਵੀ ਰਿਹਾ ਵੀ ਸੁਰ ਹਿੱਲ ਗਿਆ, ਸਾਬਰ ਸਾਹਿਬ ਮੂਹਰੇ ਬੈਠੇ ਆ। ਇੰਨੇ ਨੂੰ ਸਡਨਲੀ ਮੇਰੇ ਨਾ ਚਾਚਾ ਜੀ ਪ੍ਰੋਫੈਸਰ ਸੁਰਿੰਦਰ ਮੰਡ ਜੀ, ਡਾਕਟਰ ਸੁਰਿੰਦਰ ਮੰਡ, ਖਾਲਸਾ ਕਾਲਜ, ਤੇ ਉਹ ਹਲੇ ਕਹਿ ਕੇ ਹੀ ਹਟੇ ਆ ਵੀ ਇਹ ਮੇਰਾ ਭਤੀਜਾ ਆ। ਅੱਛਾ, ਉਹ ਉਹਨਾਂ ਦੇ ਸ਼ਾਗਿਰਦ ਸੀਗੇ ਸਾਬਰ ਸਾਹਿਬ ਦੇ। ਉਹ ਕਹਿੰਦੇ ਅੱਛਾ ਅੱਛਾ। ਹੁਣ ਇਹ ਕਹਿ ਕੇ ਹਟੇ ਆ ਤੇ ਤੁਸੀਂ ਇਮੇਜਿਨ ਕਰੋ ਵੀ ਐਦਾਂ ਸਾਬਰ ਸਾਹਿਬ ਬੈਠੇ ਆ ਤੇ ਐਦਾਂ ਮੈਂ ਗਾ ਰਿਹਾ ਤੇ ਸੁਰ ਹੋ ਗਿਆ ਗਲਤ, ਮਾਹੀ ਡੰਡੀਆਂ ਦਾ ਮਾਹੀ ਡੰਡੀਆਂ ਆ ਚੱਲ ਰਿਹਾ, ਮੈਂ ਸਾਰਾ ਹੀ ਗਾਣਾ ਉੱਤੇ ਗਾ ਰਿਹਾ। ਹੌਲੀ ਹੌਲੀ ਚਾਚਾ ਜੀ ਇਦਾਂ ਨਾ ਦੇਖਿਆ ਵੀ ਆਹ ਕੀ ਹੋ ਗਿਆ, ਵੀ ਮੰਨੇ ਨੇ ਇਦਾਂ ਗਾਤਾ। ਚਾਚਾ ਜੀ ਹੌਲੀ ਹੌਲੀ ਉੱਠ ਕੇ ਨਾ ਕਹਿੰਦੇ ਮੈਂ ਆਇਆ ਗੁਰੂ ਜੀ, ਮੈਂ ਆਇਆ, ਇਦਾਂ ਕਹਿ ਕੇ ਉੱਠ ਗਏ। ਉਹ ਰੋਹ ਮੈਨੂੰ ਲੱਗਦਾ ਐਮਬੈਰਸਿੰਗ ਮੈਂ ਅੱਜ ਤੱਕ ਉਹ ਫੀਲ ਕਰਦਾ।
ਸੁਣਾਉਂਦੇ ਵੀ ਹੋਣਗੇ।
ਓਏ ਹੋਏ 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 ਹੋਏ। ਉਹ ਚਾਚਾ ਜੀ ਕਹਿੰਦੇ ਮੁੜ ਕੇ ਜਦੋਂ ਵੀ ਤੇਰਾ ਲਾਈਵ ਹੋਇਆ ਨਾ, ਮੈਂ ਨਹੀਂ ਮੁੜ ਕੇ ਆਇਆ। ਤੇ ਬਟ ਅੱਜ ਤਾਂ ਚਲੋ ਮੈਂ ਉਹ ਤੋਂ ਬਾਅਦ ਬਹੁਤ ਮਿਹਨਤ ਕੀਤੀ ਆ। ਦੇ ਗਿਆ ਵਿੱਚ ਵਿੱਚ ਕੁੰਜੀਆਂ ਤੇ ਵਿੱਚ ਵਿੱਚ ਜੰਦਰੇ, ਸਾਨੂੰ ਐਸਾ ਜਿਗਰ ਦੁੱਖ ਲਾ ਗਿਆ, ਭਾਬੋ ਪਹਿਨੇ ਤੇ ਨਾ ਜੋ ਤਰਸੇ।